Hoshiarpur Chandigarh ਮਾਰਗ ਤੇ ਮਹਿਲਪੁਰ ਦੇ ਨੇੜੇ ਪਿੰਡ ਟੱਕੋ ਦੇ ਵਾਸੀਆਂ ਨੇ ਅੱਜ ਇਕੱਠੇ ਹੋ ਕੇ ਪਿੰਡ ਦੇ ਡਿਪੂ ਹੋਲਡਰ ਦੇ ਖਿਲਾਫ ਜੰਮ ਕੇ ਗੁੱਸਾ ਜ਼ਾਹਰ ਕੀਤਾ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਿਹੜੇ ਪਿੰਡ ਵਾਸੀਆਂ ਦੀ ਮੌਤ ਹੋ ਚੁੱਕੀ ਹੈ, ਸਰਕਾਰ ਵੱਲੋਂ ਉਹਨਾਂ ਉਹਨਾਂ ਦੇ ਨਾਂ ਤੇ ਦਾਣੇ ਆਉਂਦੇ ਨੇ, ਪਰ ਡਿਪੂ ਹੋਲਡਰ ਉਹ ਦਾਣੇ ਪਰਿਵਾਰਾਂ ਨੂੰ ਜਾਂ ਤਾਂ ਦਿੰਦਾ ਨਹੀਂ ਜਾਂ ਫਿਰ ਕੰਪਿਊਟਰ ਦੁਆਰਾ ਨਿਕਲੀ ਪਰਚੀ ਨੂੰ ਖੁਰਦ-ਬੁਰਦ ਕਰਕੇ ਮਨਮਰਜ਼ੀ ਮੁਤਾਬਕ ਕਾਗਜ਼ ਉੱਤੇ ਦਾਣੇ ਲਿਖ ਕੇ ਦੇ ਦਿੰਦਾ ਹੈ, ਜਿਸ ਵਿੱਚ ਡਿਪੂ ਹੋਲਡਰ ਵੱਡਾ ਘਪਲਾ ਕਰ ਰਹੇ ਹਨ। ਇਸ ਮੌਕੇ ਤੇ ਡਿਪੂ ਹੋਲਡਰ ਮ- ਮਦਨ ਲਾਲ ਨੇ ਕਿਹਾ ਕਿ ਅਜਿਹਾ ਕੁਝ ਵੀ ਨਹੀਂ ਹੈ, ਜੋ ਪਰਚੀ ਕੰਪਿਊਟਰ ਦੁਆਰਾ ਨਿਕਲਦੀ ਹੈ, ਜਿਸ ਦੇ ਲਈ ਸਰਕਾਰ ਵੱਲੋਂ ਦਾਣੇ ਆਏ ਹਨ, ਉਹ ਪੂਰੀ ਮਿਕਦਾਰ ਵਿੱਚ ਵੰਡੇ ਜਾਂਦੇ ਹਨ। ਅਜਿਹਾ ਕੁਝ ਵੀ ਨਹੀਂ ਹੈ, ਇਹਨਾਂ ਦਾ ਇਲਜ਼ਾਮ ਝੂਠਾ ਹੈ।
ਕੀ ਨਾਮ ਹੈ ਜੀ ਤੁਹਾਡਾ?
ਕੁਲਵਿੰਦਰ ਕੌਰ।
ਕਿੱਥੇ ਦੇ ਰਹਿਣ ਵਾਲੇ?
ਪਿੰਡ ਢੱਕੋਂ ਦੇ।
ਅੱਜ ਤੁਸੀਂ ਇੱਥੇ ਸਾਰੇ ਜਣੇ ਅਹ, ਇੱਕ ਰਾਸ਼ਨ ਕਾਰਡ ਨੂੰ ਲੈ ਕੇ ਇਕੱਠੇ ਹੋਏ ਹੋ ਕਿ ਤੁਹਾਨੂੰ ਜਿਹੜੇ ਦਾਣੇ ਮਿਲਦੇ ਆ, ਦਿੱਤੇ ਨਹੀਂ ਜਾਂਦੇ, ਕੀ ਪੂਰਾ ਮਾਮਲਾ ਜੀ?
ਹਾਂਜੀ, ਇਹ ਮੇਰੇ ਬੇਟਾ ਹੈ ਜਿੱਦਾਂ ਮੇਰਾ ਵੱਡਾ, ਉਹਦੇ ਦਾਣੇ ਨਹੀਂ ਆ ਰਹੇ ਹੈਗੇ। ਹਾਂਜੀ, ਪਹਿਲਾਂ ਮਿਲਦੇ ਸੀਗੇ ਸਾਨੂੰ, ਜਿੱਦਾਂ ਉਹਦੇ ਦਾਣੇ ਉਹਨਾਂ ਨੇ ਨਹੀਂ ਦਿੱਤੇ ਸਾਨੂੰ, ਜਿੱਦਾਂ ਉਹ ਕਹਿੰਦੇ ਪਿੱਛੇ ਤੋਂ ਤੁਹਾਡੇ ਬੰਦ ਹੋ ਗਏ ਦਾਣੇ।
ਤੇ ਕਦੋਂ ਦੇ ਤੁਹਾਡੇ ਦਾਣੇ ਕੱਟੇ ਜੀ?
ਇਹ ਇਸ ਵਾਰੀ ਜਿੱਦਾਂ ਕੱਟੇ ਆ।
ਠੀਕ ਹੈ ਜੀ, ਤੁਸੀਂ ਉਹਨਾਂ ਨਾਲ ਗੱਲ ਕੀਤੀ ਕਿ ਕਿਉਂ ਕੱਟੇ?
ਉਹ ਕਹਿੰਦੇ ਪਿੱਛੇ ਤੋਂ ਹੀ ਕੱਟ ਹੋ ਗਏ ਤੁਹਾਡੇ ਦਾਣੇ।
ਘਰ ਦੇ ਕੀ ਹਾਲਾਤ ਹੈ, ਕਿਸ ਤਰ੍ਹਾਂ ਗੁਜ਼ਾਰਾ ਚੱਲਦਾ ਜੀ?
ਅਹ ਘਰ ਦੇ ਹਾਲਾਤ ਜਿੱਦਾਂ ਮੈਂ ਤਾਂ ਵਿਧਵਾ ਆ ਜਿੱਦਾਂ। ਹਾਂਜੀ, ਘਰ ਦੇ ਹਾਲਾਤ ਮੇਰੇ, ਮੈਂ ਤਾਂ ਕੱਪੜੇ ਸੀ ਕੇ ਆਪਣਾ ਗੁਜ਼ਾਰਾ ਕਰਦੀ ਹਾਂ। ਹਾਂਜੀ।
ਇੱਕ ਪਾਸੇ ਸਰਕਾਰ ਕਹਿੰਦੀ ਜੀ ਸਭ ਨੂੰ ਦਾਣੇ ਮਿਲੂਗੇ ਘਰੋਂ ਘਰ, ਦੂਸਰੇ ਪਾਸੇ ਇਹੋ ਜਿਹੇ ਜਿਹੜੇ ਲੋਕ ਹੈ ਦਾਣੇ ਸਾਡੇ ਖਾਈ ਜਾਂਦੇ ਆ, ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਹਾਂਜੀ। ਮੈਂ ਸਰਕਾਰਾਂ ਨੂੰ ਤਾਂ ਕੀ, ਹੁਣ ਜਿਹੜੇ ਖਾਂਦੇ ਆ ਮੈਂ ਉਹਨਾਂ ਨੂੰ ਕਹੂੰਗੀ ਘਟੀਆ ਲੋਕ ਆ ਉਹ। ਹਾਂਜੀ।
ਜਿੱਦਾਂ ਕਿ ਤੁਹਾ- ਤੁਹਾਡੇ ਖਿਆਲ ਚ ਬਾਕੀਆਂ ਦਾ ਕਹਿਣਾ ਹੈ ਕਿ ਜਿਹੜੀ ਕਣਕ ਮਿਲਦੀ ਹੈ, ਉਹਦੀ ਪਰਚੀ ਦੇ ਉੱਤੇ ਤਾਂ ਮੰਨ ਲਓ ਪੂਰੇ ਮੈਂਬਰਾਂ ਦਾ ਨਾਮ ਦਿੱਤਾ ਜਾਂਦਾ, ਪਰ ਜਿਹੜੇ ਕ- ਅਹ ਸਾਨੂੰ ਦਾਣੇ ਆ ਉਹ ਵਿੱਚੋਂ ਕੱਟ ਲਏ ਜਾਂਦੇ ਆ ਮੈਂਬਰ ਦੇ।
ਹਾਂਜੀ। ਹਾਂਜੀ।
ਉਹ ਕੀ ਮਾਮਲਾ ਜੀ?
ਉਹ ਆਪਣੀ ਪਰਚੀ ਦਿੰਦੇ ਆ ਕੱਟ ਕੇ ਸਾਨੂੰ, ਉਹ ਸਾਨੂੰ ਦੂਜੀ ਪਰਚੀ ਨਹੀਂ, ਕੰਪਿਊਟਰ ਵਾਲੀ ਪਰਚੀ ਨਹੀਂ ਦਿੰਦੇ। ਉਹ ਸਾਡੀ ਪਰਚੀ ਦੂਜਾ ਕਰਦੇ ਆ।
ਤੁਸੀਂ ਦੇਖੀ ਉਹਦੇ ਕੋਲ ਪਰਚੀ ਕਿੰਨੇ ਦੀ ਕੱਟੀ ਹੋਣੀ?
ਨਹੀਂ, ਉਹ ਪਰਚੀ ਸਾਨੂੰ ਦਿਖਾਉਂਦੇ ਹੀ ਨਹੀਂ, ਜਿਹੜੀ ਕੰਪਿਊਟਰ ਨਾਲ ਕੱਟਦੇ ਆ, ਆਪਣੇ ਹੱਥ ਨਾਲ ਲਿਖ ਕੇ ਪਰਚੀ ਸਾਨੂੰ ਦਿੰਦੇ ਆ।
ਕਿੰਨੇ ਦਾਣੇ ਮਿਲਦੇ ਤੁਹਾਨੂੰ?
ਇਹ ਸਾਨੂੰ ਮੈਨੂੰ ਇਸ ਵਾਰੀ ਦਸ ਕਿੱਲੋ ਮਿਲੇ ਆ।
ਕਿੰਨੇ ਮੈਂਬਰ ਹੋ?
ਤਿੰਨ ਮੈਂਬਰ ਆ।
ਮੇਰਾ ਨਾਮ ਰੇਖਾ ਰਾਣੀ।
ਕਿਹੜੇ ਪਿੰਡ ਤੋਂ ਜੀ?
ਪਿੰਡ ਢੱਕੋ ਤੋਂ।
ਅੱਛਾ, ਕੀ ਮਾਮਲਾ ਜੀ ਅੱਜ ਦਾ?
ਸਾਡੇ ਜਿੱਦਾਂ ਮੇਰੀ ਮੰਮੀ ਸੱਸ ਦੀ ਨਾ ਦੋ ਹਜ਼ਾਰ ਉੱਨੀ ਚ ਡੈਥ ਹੋਈ ਸੀਗੀ, ਉਹਨਾਂ ਦੇ ਨਾਂ ਤੇ ਦਾਣੇ ਆਉਂਦੇ ਹੈਗੇ ਆ ਪਰ ਸਾਨੂੰ ਦਿੰਦੇ ਨਹੀਂ ਹੈਗੇ।
ਕਿੰਨੇ ਦਾ ਕਿੰਨੇ ਦਾਣੇ ਆਉਂਦੇ ਆ?
ਉਹਨਾਂ ਦੇ ਜਿੱਦਾਂ ਸਾਡੇ ਜਿੱਦਾਂ ਪੰਜ ਮੈਂਬਰ ਆ, ਸਾਨੂੰ ਚਾਰ ਮੈਂਬਰਾਂ ਦੇ ਦਾਣੇ ਦਿੰਦੇ ਆ ਜੀ।
ਕਿੰਨੇ ਚਿਰ ਤੋਂ ਉਹਨਾਂ ਦਾਣੇ ਆ ਰਹੇ ਆ?
ਸਾਡੇ ਜਦੋਂ ਡੈਥ ਹੋਈ ਆ ਉਦੋਂ ਹੀ ਆਂਦੇ, ਸਾਨੂੰ ਦਿੰਦੇ ਨਹੀਂ ਹੈਗੇ ਦਾਣੇ, ਨਾ ਕੋਈ ਸਾਨੂੰ ਓਰੀਜਨਲ ਪਰਚੀ ਦਿੰਦੇ ਜਿਹੜੀ ਕੰਪਿਊਟਰ 'ਚ ਨਿਕਲਦੀ ਆ, ਸਾਨੂੰ ਹੱਥੀਂ ਪਰਚੀ ਕੱਟ ਕੇ ਦਿੰਦੇ। ਜਦੋਂ ਅਸੀਂ ਪਰਚੀ ਮੰਗਦੇ ਆ ਤਾਂ ਸਾਨੂੰ ਬੋਲਦੇ ਆ, ਪਰਚੀ ਨਹੀਂ ਦਿੰਦੇ ਜੀ।
ਜੇਕਰ ਉਹਨਾਂ ਦੀ ਡੈਥ ਹੋ ਗਈ ਹੈ, ਸਰਕਾਰ ਵੱਲੋਂ ਬੰਦ ਕੀਤੇ ਗਏ ਹੈ ਕਿ ਡਿਪੂ ਹੋਲਡਰ ਵੱਲੋਂ ਬੰਦ ਕੀਤੇ?
ਹਾਂਜੀ, ਡੀ- ਡਿਪੂ ਹੋਲਡਰ ਵੱਲੋਂ ਬੰਦ ਕੀਤੇ, ਸਰਕਾਰ ਵੱਲੋਂ ਦਾਣੇ ਆਉਂਦੇ ਆ ਜੀ ਸਾਡੇ।
ਸਰਕਾਰ ਵੱਲੋਂ ਆ ਰਹੇ?
ਹਾਂਜੀ ਹਾਂਜੀ।
ਸੁਰਿੰਦਰ ਕੌਰ ਦਾ ਨਾਮ ਵੀ ਮੈਂਸ਼ਨ ਹੈ।
ਕਿੰਨੇ ਮੈਂਬਰ ਨੇ ਘਰ ਦੇ ਟੋਟਲ?
ਅਸੀਂ ਪ- ਪੰਜ ਮੈਂਬਰ ਆ।
ਠੀਕ ਹੈ, ਤੇ ਡਿਪੂ ਹੋਲਡਰ ਹੁਣ ਕਿੰਨੇ ਨੇ ਜੀ?
ਚਾਰ ਮੈਂਬਰਾਂ ਨੂੰ ਦਿੰਦੇ ਆ ਦਾਣੇ।
ਇੱਕ ਮੈਂਬਰ ਦੇ ਦਾਣੇ ਖੁਦ ਰੱਖ?
ਹਾਂਜੀ।
ਦਿਖਾਉਂਗੇ ਆਪਣੀ ਸਲਿੱਪ?
ਜੀ ਕੀ ਨਾਮ ਹੈ ਜੀ?
ਹਾਂਜੀ, ਗੁਰਵਿੰਦਰ ਸਿੰਘ ਨਾਮ ਹੈ ਜੀ।
ਕਿੱਥੇ ਦੇ ਰਹਿਣ ਵਾਲੇ?
ਪਿੰਡ ਢੱਕੋਂ, ਜ਼ਿਲ੍ਹਾ ਹੁਸ਼ਿਆਰਪੁਰ ਜੀ।
ਗੁਰਵਿੰਦਰ ਜੀ, ਅੱਜ ਇਹ ਲੋਕ ਇਕੱਠੇ ਹੋਏ ਨੇ, ਕੀ ਕਾਰਨ ਹੈ ਇਹਦਾ?
ਅੱਜ ਇੱਥੇ ਸਾਰੇ ਜਣੇ ਇਕੱਠੇ ਆਏ
ਇਹਦਾ ਕਾਰਨ ਹੈ ਜੀ, ਇਹ ਡੀਪੂ ਹੋਲਡਰ ਆ ਸਾਡੇ ਮਦਨ ਲਾਲ, ਤੇ ਉਹਦੀ ਜਿਹੜੀ ਮਤਲਬ ਕਿ ਜਿਹੜੀ ਉਹ ਚਾਰ ਸੌ ਵੀਹ ਕਰ ਰਿਹਾ ਲੋਕਾਂ ਦੇ ਨਾਲ, ਉਹਦੇ ਅਸੀਂ ਇਹ ਏਵਸ 'ਚ ਇਕੱਠੇ ਹੋਏ ਆ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਇੱਕ ਜਿਹੜੀ ਤੁਹਾਡੇ ਸਾਹਮਣੇ ਪਰਚੀ ਸ਼ੋਅ ਹੋ ਰਹੀ ਆ, ਮੈਂ ਕੈਮਰਾਮੈਨ ਕਹਾਂਗਾ ਤੇ ਜ਼ੂਮ ਕਰਿਓ। ਮੱਖਣ ਸਿੰਘ ਸਾਡੇ ਅਨਵਿਆਹਤਾ ਬੰਦਾ ਹੈ ਜੀ, ਉਹਦੇ ਦੋ ਮਾਂ-ਬਾਪ ਉਹਨਾਂ ਦੇ ਨਾਲ ਰਹਿੰਦੇ ਸੀਗੇ ਜੀ। ਉਹਨਾਂ ਦੇ ਬਾਪ ਦੀ ਡੈਥ ਹੋਈ ਨੂੰ ਸੱਤ ਅੱਠ ਸਾਲ ਹੋ ਗਏ ਜੀ ਤੇ ਮਾਤਾ ਦੀ ਡੈਥ ਹੋਈ ਨੂੰ ਦੋ ਢਾਈ ਸਾਲ ਹੋ ਗਏ। ਠੀਕ ਹੈ ਜੀ। ਉਹਨੂੰ ਜਿਹੜੇ ਮਹੀਨੇ ਬਾਅਦ ਦਾਣੇ ਆਉਣੇ ਆ, ਆਂਦੇ ਤਿੰਨਾਂ ਮੈਂਬਰਾਂ ਦੇ ਆ ਸਰਕਾਰ ਵੱਲੋਂ, ਤੇ ਉਹ ਦਿੰਦੇ ਉਹਨੂੰ ਇੱਕ ਜਣੇ ਨੂੰ ਆ ਜੀ। ਜਦੋਂ ਇਹ ਬੰਦੇ ਉਹਨਾਂ ਦੇ ਨਾਲ ਜਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਡੀਪੂ ਹੋਲਡਰ ਇਹਨਾਂ ਨੂੰ ਤੇ ਹੋਰ ਜਿਹੜੇ ਡੀਪੂ ਹੋਲਡਰ ਦੇ ਪਿੰਡ ਦੇ ਵਿੱਚ ਚੇਲੇ ਚਾਪਟੇ ਆ, ਉਹ ਇਹਨਾਂ ਨੂੰ ਮੰਦਾ ਚੰਗਾ ਬੋਲਦੇ ਆ ਤੇ ਗਾਲੀ ਗਲੋਚ ਤੱਕ ਆਉਂਦੇ ਆ। ਉਸ ਤੋਂ ਬਾਅਦ ਦੂਸਰੇ ਪੇਜ ਦੇ ਉੱਪਰ ਮੈਂ ਤੁਹਾਨੂੰ ਦੱਸਦਾ, ਇਹ ਰਣਜੀਤ ਸਿੰਘ, ਹਰਪ੍ਰੀਤ ਕੌਰ, ਗੁਰਲੀਨ ਕੌਰ, ਗੁਰਿੰਦਰ ਸਿੰਘ, ਕੁਲਵੀਰ ਕੌਰ ਤੇ ਬਲਵਿੰਦਰ ਕੌਰ ਆ। ਇਹਨਾਂ ਦੇ ਪਰਿਵਾਰ ਦੇ ਵਿੱਚ ਅ ਤਿੰਨ ਦੋ ਬੇਟੀਆਂ ਦੀ ਸ਼ਾਦੀ ਹੋ ਗਈ ਤੇ ਇੱਕ ਉਹਨਾਂ ਦੇ ਮਦਰ ਐਕਸਪਾਇਰ ਹੋ ਗਏ। ਠੀਕ ਹੈ ਜੀ। ਮਦਰ ਐਕਸਪਾਇਰ ਹੋ ਗਏ, ਉਹਦੇ ਵੀ ਦਾਣੇ ਆਉਂਦੇ ਨੇ। ਬੇਟੀਆਂ ਦੀ ਸ਼ਾਦੀ ਹੋ ਗਈ, ਉਹਨਾਂ ਦੇ ਵੀ ਦਾਣੇ ਆਉਂਦੇ ਨੇ। ਠੀਕ ਹੈ ਜੀ। ਜਿਸ ਦਿਨ ਬੇਟੀਆਂ ਦੀ ਸ਼ਾਦੀ ਹੋਈ, ਉਸ ਤੋਂ ਤੀਸਰੇ ਚੌਥੇ ਦਿਨ, ਪੰਜਵੇਂ ਦਿਨ ਜਦੋਂ ਵੀ ਦਾਣੇ ਆਏ ਨਹੀਂ, ਉਦੋਂ ਹੀ ਬੰਦ ਕਰ ਦਿੱਤੇ ਕਿ ਸਾਨੂੰ ਨਹੀਂ ਆਉਂਦੇ। ਲੇਕਿਨ ਉਹਨਾਂ ਦੀ ਲਿਸਟ ਦੇ ਵਿੱਚ ਅੱਜ ਵੀ ਦਾਣੇ ਆ ਰਹੇ ਨੇ। ਇਹਨਾਂ ਦੀ ਮਦਰ ਦੀ ਡੈਥ ਹੋਈ ਨੂੰ ਵੀ ਅਪਰੋਕਸੀਮੇਟਲੀ ਤਿੰਨ ਚਾਰ ਸਾਲ ਹੋ ਗਏ ਨੇ ਤੇ ਇੱਕ ਇਹਨਾਂ ਦੀ ਬੇਟੀ ਦੀ ਸ਼ਾਦੀ ਹੋਈ ਨੂੰ ਢਾਈ ਤਿੰਨ ਸਾਲ ਹੋ ਗਏ, ਇੱਕ ਬੇਟੀ ਦੀ ਸ਼ਾਦੀ ਹੋਈ ਨੂੰ ਡੇਢ ਦੋ ਸਾਲ ਹੋ ਗਏ ਨੇ।
ਕੀ ਕੋਈ ਕੰਪਲੇਂਟ ਵਗੈਰਾ ਕੀਤੀ ਹੈ?
ਕੰਪਲੇਂਟ ਵਗੈਰਾ ਇਸ ਡੀਪੂ ਹੋਲਡਰ ਨੂੰ ਅਸੀਂ ਡੇਢ ਦੋ ਸਾਲ ਪਹਿਲਾਂ ਇੱਕ ਸਤੰਬਰ ਦੋ ਹਜ਼ਾਰ ਬਾਈ ਨੂੰ ਮੈਂ ਕਾਲ ਕਰਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਤੂੰ ਆਪਣੇ ਇਹਨਾਂ ਕਾਰਨਾਮਿਆਂ ਤੋਂ ਬਾਜ਼ ਆ ਜਾ, ਤੇ ਲੇਕਿਨ ਉਹਨੇ ਉਸ ਟਾਈਮ ਇਸ ਚੀਜ਼ ਦਾ ਮਤਲਬ ਕਿ ਇੱਕ ਮਾਫੀ ਟਾਈਪ ਮੇਰੇ ਨਾਲ ਗੱਲ ਕੀਤੀ ਕਿ ਕੋਈ ਗੱਲ ਨਹੀਂ, ਮੈਂ ਡੇਢ ਦੋ ਮਹੀਨਿਆਂ 'ਚ ਸਾਰਾ ਸ਼ਾਰਟ ਆਊਟ ਕਰਕੇ ਜਿੰਨੇ ਵੀ ਕਿਸੇ ਦੇ ਦਾਣੇ ਨਹੀਂ ਆਉਂਦੇ ਉਹ ਮੈਂ ਦਊਂਗਾ, ਜਿਹੜੇ ਨਜਾਇਜ਼ ਆਉਂਦੇ ਉਹ ਮੈਂ ਘੱਟ ਦਊਂਗਾ। ਠੀਕ ਹੈ ਜੀ। ਉਸ ਤੋਂ ਬਾਅਦ ਚਲੋ ਅਸੀਂ ਉਹਨੂੰ time to time by face ਇੱਥੇ ਆਏ ਉਹਨੂੰ ਯਾਦ ਕਰਵਾਉਂਦੇ ਸੀਗੇ, ਲੇਕਿਨ ਕੱਲ ਜਦੋਂ ਉਹ ਉਸੇ ਤੇ ਦਾਣੇ ਦੇਣ ਆਇਆ ਤੇ ਅਸੀਂ ਉਹਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਦਾ ਬਿਹੇਵੀਅਰ ਜਿਹੜਾ ਸੀ ਸਾਡੇ ਨਾਲ ਬਹੁਤ ਹੀ ਨੈਗੇਟਿਵ ਸੀਗਾ। ਤੇ ਜਿਹੜੇ ਉਹਦੇ ਪਿੰਡ ਦੇ ਵਿੱਚ ਉਹਦੇ ਚੇਲੇ ਚਾਪਟੇ ਆ, ਸਾਥੀ ਉਹਦੇ, ਜਿਹੜੇ ਉਹਦੇ ਨਾਲ ਪਰਚੀਆਂ ਕੱਟਦੇ ਆ ਜਾਂ ਦਾਣੇ ਦਿੰਦੇ ਆ, ਮਤਲਬ ਖਾਣੇ ਵਾਲੇ ਆ ਉਹਦਾ ਹਿੱਸਾ ਨਾਲ ਰਲ ਕੇ, ਉਹਨਾਂ ਨੇ ਵੀ ਸਾਨੂੰ ਬਹੁਤ ਮੰਦਾ ਚੰਗਾ ਬੋਲਿਆ ਤੇ ਇਸੇ ਕਰਕੇ ਅਸੀਂ ਮੀਡੀਆ ਤੱਕ ਪਹੁੰਚ ਕੀਤੀ ਆ।
ਪਰਚੀ ਕੰਪਿਊਟਰ ਦੀ ਪਰਚੀ ਆਉਂਦੀ ਆ, ਤੁਹਾਨੂੰ ਦਿੱਤੀ ਜਾਂਦੀ ਆ?
ਕੰਪਿਊਟਰ ਦੀ ਪਰਚੀ ਆਂਦੀ ਆ, ਜਦੋਂ ਕੰਪਿਊਟਰ ਦੀ ਪਰਚੀ ਵਿੱਚੋਂ ਉਹਦੇ ਨਿਕਲਦੀ ਆ ਤਾਂ ਉਸ ਨੂੰ ਉਸੇ ਵੇਲੇ ਵਿਦ ਇਨ ਫਿਊ ਮਿਲੀ ਸੈਕਿੰਡ ਚੱਕ ਕੇ ਆਪਣੀ ਜੇਬ 'ਚ ਪਾ ਲੈਂਦਾ ਤੇ ਉਹਦੇ ਨਾਲ ਜਿਹੜਾ ਉਹਦਾ ਮਤਲਬ ਕਿ ਹਿੱਸੇਦਾਰ ਬੈਠਾ ਆ, ਉਹ ਉਹਨੂੰ ਪਰਚੀ ਲਿਖ ਕੇ, ਮੰਨ ਲਓ ਇਹ ਪਰਚੀ ਪੰਜ ਮੈਂਬਰ, ਇੱਕ ਦੋ ਤਿੰਨ ਚਾਰ ਪੰਜ, ਛੇ ਮੈਂਬਰਾਂ ਦੀ ਪਰਚੀ ਆਊਗੀ ਨਾ, ਛੇ ਮੈਂਬਰਾਂ ਦਾ ਨਾਮ ਆਊਗਾ, ਛੇ ਪੰਜਾ ਤੀਹ ਕਿਲੋ ਦਾਣੇ ਆ ਗਏ ਇੱਕ ਮੰਥ ਦੇ। ਠੀਕ ਆ ਜੀ। ਉਹ ਕੀ ਕਰਦਾ, ਛੇ ਮੈਂਬਰਾਂ ਚੋਂ ਤਿੰਨਾਂ ਦਾ ਕੱਟ ਦਿੰਦਾ ਨਾਮ, ਪੰਜੂ ਤੀਏ ਪੰਦਰਾਂ ਲਿਖ ਕੇ ਆਪਣੀ ਬਲੈਂਕ ਪਰਚੀ ਤੇ, ਛੋਟੀ ਪਰਚੀ ਤੇ ਉਹਦੇ ਉੱਪਰ ਉਹਨਾਂ ਨੂੰ ਰਾਉਂਡ ਕਰਕੇ ਫੜਾ ਦਿੰਦਾ। ਤੇ ਪਿੰਡ ਵਾਲੇ ਭੋਲੇ ਭਾਲੇ ਆ, ਇਹ ਉਹਨਾਂ ਦੀ ਠੱਗੀ ਦਾ ਸ਼ਿਕਾਰ ਹੋਈ ਜਾ ਰਹੇ ਆ।
ਕਿੰਨੇ ਕੁ ਲੋਕ ਆ ਜਿਹੜੇ ਪਿੰਡ ਦੇ ਜਿਨ੍ਹਾਂ ਨਾਲ ਇਹੋ ਜਿਹਾ ਹੋ ਰਿਹਾ ਜੀ?
ਮੌਕੇ ਤੇ ਤਕਰੀਬਨ ਤਕਰੀਬਨ ਵੀਹ ਬਾਈ ਮੈਂਬਰ ਜਿਹੜੇ ਮੌਕੇ ਤੇ ਬੈਠੇ ਨੇ, ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਕਿਸੇ ਦੇ ਵਿੱਚ ਦੋ ਮੈਂਬਰ ਆ, ਕਿਸੇ ਦੇ ਵਿੱਚ ਤਿੰਨ ਆ, ਕਿਸੇ ਦੇ ਵਿੱਚ ਇੱਕ ਆ, ਉਹ ਨੇ। ਤੇ ਬਾਕੀ ਅਜੇ ਜਿਨ੍ਹਾਂ ਦੀ ਅਸੀਂ ਡਿਟੇਲ ਨਹੀਂ ਲਈ ਜਾਂ ਮੰਨ ਲਓ ਅਸੀਂ ਖੁੰਝ ਗਏ ਜਾਂ ਅਜੇ ਪਰਦੇ 'ਚ ਨੇ, ਉਹ ਰਹਿ ਚੁੱਕੇ ਨੇ।
ਇੰਨੇ ਸਾਲਾਂ ਤੋਂ
ਆਮ ਆਦਮੀ ਪਾਰਟੀ ਜਦੋਂ ਆਈ ਸੀ, ਕਹਿੰਦੇ ਸੀ ਘਪਲੇ ਜਿਹੜੇ ਇਦਾਂ ਦੇ ਕਰਦੇ ਆ ਉਹਨਾਂ ਨੂੰ ਨੱਥ ਪਾਈ ਜਾਊਗੀ। ਲੱਗਦਾ ਕਿ ਤੁਹਾਡੇ ਪਿੰਡ ਵਿੱਚ ਇਹੋ ਜਿਹਾ ਕੁਝ ਹੋਇਆ?
ਦੇਖੋ ਜੀ, ਇਹ ਜਿਹੜਾ ਆਮ ਆਦਮੀ ਪਾਰਟੀ ਤੋਂ ਆਉਣ ਤੋਂ ਪਹਿਲਾਂ ਤੋਂ ਇਹ ਚੱਲ ਰਿਹਾ ਸੀ। ਜਿਸ ਦਿਨ ਆਮ ਆਦਮੀ ਪਾਰਟੀ ਆਈ ਆ, ਪਹਿਲਾਂ ਵੀ ਅਸੀਂ ਕੋਸ਼ਿਸ਼ਾਂ ਕੀਤੀਆਂ ਸੀ, ਲੇਕਿਨ ਉਹ ਉਦੋਂ ਤਾਂ ਬਿਲਕੁਲ ਵੀ ਕਿਸੇ ਦੀ ਸੁਣਵਾਈ ਨਹੀਂ ਸੀ। ਲੇਕਿਨ ਹੁਣ ਅਸੀਂ ਜਦੋਂ ਫੂਡ ਇੰਸਪੈਕਟਰ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਕੱਲ ਵੀ ਉਹਨੂੰ ਹੈਂਡ ਫ੍ਰੀ ਕਰਕੇ ਮੈਂ ਫੋਨ ਤੇ ਗੱਲ ਕੀਤੀ, ਉਹਨੇ ਉਹਨੂੰ ਤਕੀਦ ਕੀਤੀ ਕਿ ਜਿੰਨਿਆਂ ਦੇ ਦਾਣੇ ਪਿੰਡ ਚ ਆਉਂਦੇ ਆ ਸਾਰੇ ਵੰਡ ਕੇ ਆ। ਠੀਕ ਹੈ ਜੀ। ਫੂਡ ਇੰਸਪੈਕਟਰ ਸਾਹਿਬ ਬਹੁਤ ਵਧੀਆ ਨੇਚਰ ਦੇ ਨੇ, ਅਸੀਂ ਉਹਨਾਂ ਦਾ ਆਦਰ ਕਰਦੇ ਹਾਂ, ਇੱਜ਼ਤ ਕਰਦੇ ਹਾਂ, ਲੇਕਿਨ ਉਹ ਬੰਦਾ ਫੂਡ ਇੰਸਪੈਕਟਰ ਨੂੰ ਵੀ ਟਿੱਚ ਨਹੀਂ ਜਾਣਦਾ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਰਕਾਰ ਤੇ ਤਾਂ ਅਸੀਂ ਤਾਂ ਯਕੀਨ ਕਰਾਂਗੇ, ਇਸ ਘਪਲੇ ਦੀ ਵਿਜੀਲੈਂਸ ਜਾਂਚ ਕਰਵਾਈ ਜਾਵੇ। ਇਹ ਇੱਕ ਪਿੰਡ ਦਾ ਮਸਲਾ ਨਹੀਂ, ਸਾਡਾ ਤਾਂ ਪਿੰਡ ਬਹੁਤ ਛੋਟਾ ਜਿਹਾ ਹੈ ਜੀ। ਇਸ ਇੱਕ ਇੱਕ ਬਲਾਕ ਦੇ ਵਿੱਚ ਕਰੋੜਾਂ ਰੁਪਏ ਦਾ ਘਪਲਾ ਔਰ ਪੂਰੇ ਪੰਜਾਬ ਦੇ ਵਿੱਚ ਇਹ ਕਰੋੜਾਂ ਤੋਂ ਅਰਬਾਂ ਤੱਕ ਪਹੁੰਚੇਗਾ ਔਰ ਇਹ ਸਰਕਾਰ ਨੂੰ ਹੀ ਚੂਨਾ ਲੱਗ ਰਿਹਾ।
ਕਿੱਦਾਂ ਦੇਖਦੇ ਹੋ ਕਿ ਸਰਕਾਰ ਕਹਿੰਦੀ ਸੀ ਕਿ ਕਣਕ ਦੀ ਬਜਾਏ ਅਸੀਂ ਘਰ ਘਰ ਆਟਾ ਦੇਵਾਂਗੇ, ਠੀਕ ਹੈ, ਤੇ ਇੱਥੇ ਤਾਂ ਪੂਰੀ ਕਣਕ ਹੀ ਨਹੀਂ ਦੇ ਰਹੀ।
ਉਹ ਦੇਖੋ ਜੀ, ਸਰਕਾਰ ਜਦੋਂ ਦੇਣ ਆਵੇਗੀ ਉਹ ਲਾਭਪਾਤਰੀਆਂ ਦੀ ਮਰਜ਼ੀ ਆ ਵੀ ਉਹਨਾਂ ਨੇ ਰਾਸ਼ਨ ਲੈਣਾ ਹੈ, ਕਿਉਂਕਿ ਅਸੀਂ ਤਾਂ ਕਹਿ ਲਓ ਵੀ ਪਿੰਡ ਦੇ ਵਿੱਚ ਇੱਕ ਸਮਾਜ ਸੇਵਾ ਵਾਲੇ ਆ, ਸਾਨੂੰ ਨਾ ਅਸੀਂ ਇਸ ਚੀਜ਼ ਦੇ ਵਿੱਚ ਮਤਲਬ ਕਿ ਲਾਭਪਾਤਰੀ ਆ ਤੇ ਨਾ ਹੀ ਕਿਸੇ ਨੂੰ ਕੁਝ ਕਹਿਣ ਸੁਣਨ ਦੇ ਵਿੱਚ। ਲਾਭਪਾਤਰੀ ਜਿਸ ਤਰ੍ਹਾਂ ਚਾਹਣਗੇ ਇਹਨਾਂ ਨੂੰ ਮਿਲ ਜਾਏਗਾ, ਬਹੁਤ ਵਧੀਆ ਜੀ।
ਜੇਕਰ ਨਹੀਂ ਹੱਲ ਹੁੰਦਾ ਇਹਦਾ?
ਸੱਤ ਅੱਠ ਸਾਲਾਂ ਤੋਂ ਜਿੱਦਾਂ ਸੱਤ ਅੱਠ ਸਾਲਾਂ ਤੋਂ ਇਹ ਘਪਲਾ ਹੋ ਰਿਹਾ, ਤੁਹਾਡੇ ਧਿਆਨ ਦੇ ਵਿੱਚ ਕਿੱਦਾਂ ਇਹ ਮਾਮਲਾ ਆ?
ਸਾਡੇ ਧਿਆਨ ਦੇ ਵਿੱਚ ਮਾਮਲਾ ਸਰ, ਮੈਂ ਇਹਨਾਂ ਗੱਲਾਂ ਦੇ ਲਈ ਐਕਟਿਵ ਰਹਿੰਦਾ ਕਿ ਚਲੋ ਕਿਸੇ ਦਾ ਹੱਕ ਨਾ ਖਾਧਾ ਜਾਵੇ, ਕੋਈ ਕਿਸੇ ਦਾ ਹੱਕ ਨਾ ਖਾਵੇ। ਤੇ ਜਦੋਂ ਮੈਨੂੰ ਪਿੰਡ ਦੇ ਵਿੱਚੋਂ ਤਕਰੀਬਨ ਤਕਰੀਬਨ ਸੂਹ ਮਿਲਦੀ ਸੀ ਕਿ ਉਹ ਓਰੀਜਨਲ ਪਰਚੀ ਨਹੀਂ ਦਿੰਦੇ, ਜਦੋਂ ਓਰੀਜਨਲ ਪਰਚੀ ਤੋਂ ਮੁੱਕਰ ਗਿਆ ਤਾਂ ਮੈਨੂੰ ਉਸ ਤੋਂ ਸ਼ੱਕ ਹੋਈ ਕਿ ਜੇ ਅਗਰ ਓਰੀਜਨਲ ਪਰਚੀ ਤੋਂ ਮੁੱਕਰਦੇ ਆ ਤਾਂ ਕੋਈ ਨਾ ਕੋਈ ਘਪਲਾ ਆ। ਫਿਰ ਪੰਜਾਬ ਸਰਕਾਰ, ਭਾਰਤ ਸਰਕਾਰ ਦੀ ਇਹ ਵੈਬਸਾਈਟ ਆ ਜੀ ਮੇਰਾ ਰਾਸ਼ਨ, ਅਸੀਂ ਉਹਦੇ ਤੇ ਜਦੋਂ ਡਿਟੇਲ ਭਰੀ ਆ ਤੇ ਆ ਸਾਰੀ ਡਿਟੇਲ ਤੁਹਾਡੇ ਸਾਹਮਣੇ ਆ ਜੀ। ਆਹ ਦੇਖੋ, ਇਹ ਮੱਖਣ ਸਿੰਘ ਖੜਾ ਹੋ, ਮੱਖਣ ਸਿੰਘ ਦੇ ਮਾਂ-ਬਾਪ ਨੂੰ ਮੁੱਕੇ ਹੋਏ ਨੂੰ ਤਰਸੇਮ ਸਿੰਘ ਨੂੰ ਅੱਠ ਦਸ ਸਾਲ ਹੋ ਗਏ ਨੇ, ਚਰਨ ਕੌਰ ਨੂੰ ਵੀ ਡੇਢ ਦੋ ਸਾਲ ਹੋ ਗਏ ਨੇ। ਮੈਂ ਇਸ ਬੰਦੇ ਨੂੰ ਪਰਸਨਲੀ ਜਾਣਦਾ, ਇਹ ਮੇਰਾ ਸੀਰੀ ਵੀ ਰਿਹਾ, ਠੀਕ ਹੈ ਜੀ। ਇਹਨੇ ਮੇਰੇ ਕੋਲ ਆ ਕੇ ਵੀ ਦੁੱਖੜੇ ਰੋਣੇ ਕਿ ਭਾਜੀ ਮੈਨੂੰ ਲੱਗਦਾ ਕਿ ਮੰਮੀ ਡੈਡੀ ਦਾ ਇਹਨਾਂ ਨੇ ਰਾਸ਼ਨ ਕਾਰਡ ਚੋਂ ਨਾਮ ਨਹੀਂ ਕੱਟਿਆ, ਠੀਕ ਹੈ ਜੀ। ਤੇ ਹੁਣ ਤੁਸੀਂ ਤੂੰ ਵੀ ਦੱਸ ਮੱਖਣ, ਕਿੰਨੇ ਦਾਣੇ ਮਿਲਦੇ ਤੈਨੂੰ ਇੱਕ ਮਹੀਨੇ ਦੇ?
ਪੰਜ ਕਿਲੋ।
ਹਾਂ, ਇਹਦੇ ਪੰਦਰਾਂ ਕਿਲੋ ਬਣਦੇ ਨੇ, ਇਹਨੂੰ ਪੰਜ ਕਿਲੋ ਮਿਲਦੇ ਨੇ। ਤੁਸੀਂ ਹੁਣ ਦਸ ਸਾਲ ਦਾ ਹਿਸਾਬ ਲਾ ਲਓ ਕਿੰਨੇ ਬਣਦੇ ਆ ਜੀ।
ਤੁਸੀਂ ਕਦੀ ਮੱਖਣ ਸਿੰਘ ਜੀ ਨੂੰ ਕਿਹਾ ਕਿ ਮੇਰੇ ਜਿਹੜੇ ਮਦਰ ਫਾਦਰ ਮੁੱਕ ਗਏ, ਉਹਨਾਂ ਦੇ ਦਾਣੇ ਕੱਟੋ?
ਹਾਂਜੀ।
ਕੀ ਕਹਿਣਾ ਕਿਦਾਂ ਦਾ ਬੋਲਣਾ?
ਤਾਂ ਉਹ ਕਹਿੰਦੇ ਕੱਟੇ ਗਏ ਜੀ ਤੁਹਾਡੇ ਮਦਰ ਫਾਦਰ ਦੇ, ਪਰ ਕੱਟੇ ਨਹੀਂ।
ਜੇਕਰ ਫਿਰ ਵੀ ਹੱਲ, ਹੁਣ ਤੁਸੀਂ ਮ- ਇਹਦਾ ਮੁੱਦਾ ਚੱਕਿਆ, ਜੇਕਰ ਨਹੀਂ ਕੋਈ ਹੱਲ ਹੁੰਦਾ ਤਾਂ ਕੀ ਹੋਊਗਾ?
ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ ਜੀ। ਅਸੀਂ ਦੇਖਾਂਗੇ ਦੋ ਚਾਰ ਦਸ ਦਿਨ ਸਰਕਾਰ ਕੀ ਕਰਦੀ ਆ, ਵਿਜੀਲੈਂਸ ਜਾਂਚ ਕੀ ਕਰਵਾਉਂਦੀ ਆ ਇਹਦੀ, ਤੇ ਉਸ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਆ, ਠੀਕ ਹੈ ਜੀ। ਜਿੰਨੇ ਵੀ ਆ ਡੀਪੂ ਹੋਲਡਰ ਆ, ਡੀਪੂ ਹੋਲਡਰ ਦੇ ਚੇਲੇ ਚਾਪਟੇ ਆ, ਪਿੰਡ ਦੇ ਵਿੱਚੋਂ ਇੱਕ ਹੋਵੇ, ਦੋ ਹੋਵੇ, ਤਿੰਨ ਹੋਵੇ, ਚਾਰ ਹੋਣ। ਉਸ ਤੋਂ ਬਾਅਦ ਫੂਡ ਸਪਲਾਈ ਮਹਿਕਮੇ ਦਾ ਕੋਈ ਅਫਸਰ ਹੋਵੇ, ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। ਉਸ ਤੋਂ ਬਾਅਦ ਅਗਰ ਫੂਡ ਸਪਲਾਈ ਮਹਿਕਮੇ ਦੇ ਅਫਸਰ ਗਵਾਹੀ ਦਿੰਦੇ ਆ ਕਿ ਸਾਡੇ ਨਾਲ ਕੋਈ ਮੰਤਰੀ ਸੰਤਰੀ ਕੋਈ ਵੀ ਆ ਇਹਦੇ ਵਿੱਚ ਹਿੱਸੇਦਾਰ, ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ।
ਜੀ।
ਅਹ ਕੀ ਨਾਮ ਹੈ ਜੀ ਤੁਹਾਡਾ?
ਮਦਨ ਲਾਲ ਜੀ।
ਮਦਨ ਲਾਲ ਜੀ, ਕਿਹੜੇ ਪਿੰਡ ਦੇ ਜੀ ਆਪਣਾ?
ਇਹ ਟੱਕੋ ਜੀ।
ਤੇ ਡਿਪੂ ਵੀ ਕਰਦੇ ਹੋ ਪਿੰਡ ਦਾ?
ਹਾਂਜੀ ਹਾਂਜੀ ਹਾਂਜੀ।
ਪਿੰਡ ਵਾਲਿਆਂ ਨੇ ਤੁਹਾਡੇ ਤੇ ਇਲਜ਼ਾਮ ਲਗਾਏ ਆ ਕਿ ਜਿਹੜੇ ਮਦਨ ਲਾਲ ਜੀ ਆ, ਸਾਡੇ ਦਾਣੇ ਖਾਈ ਜਾਂਦੇ ਆ, ਜਿਹੜੇ ਮਰ ਗਏ ਉਹਨਾਂ ਦੇ ਵੀ, ਤੇ ਕੁਝ ਲੋਕਾਂ ਦੇ ਜਿਹੜੇ ਆਂਦੇ ਆ ਉਹ ਦਿੰਦੇ ਨਹੀਂ।
ਜੀ ਜੀ।
ਕਿੰਨੀ ਕੁ ਸੱਚਾਈ ਹੈ?
ਸਰ, ਤੁਸੀਂ ਇੱਦਾਂ ਕਰੋ, ਤੁਸੀਂ ਜਾ ਕੇ ਨਾ ਜਿਹਨੂੰ ਮਰਜ਼ੀ ਪਤਾ ਕਰ ਸਕਦੇ ਆ, ਪਿੰਡ ਦੇ ਸਰਪੰਚ ਤੋਂ, ਲੰਬੜਦਾਰ ਤੋਂ।
ਜੀ।
ਅੱਜ ਤੇ ਕਿਸੇ ਦਾ ਕੋਈ ਦਾਣਾ ਨਹੀਂ ਖਾਧਾ ਜੀ। ਸਿਰਫ ਗੱਲ ਇਹ ਆ ਵੀ ਇੱਕ ਦੋ ਬੰਦੇ ਲੱਗ ਰਹੇ ਆ, ਉਹ ਓਪੋਜੀਸ਼ਨ ਵਾਲੇ ਆ ਜੀ, ਉਹ ਚਾਹੁੰਦੇ ਆ ਫਸਾਣਾ, ਇਸ ਕਰਕੇ ਕਰ ਰਿਹਾ, ਹੋਰ ਕੋਈ ਗੱਲ ਨਹੀਂ, ਕਿਸੇ ਨੂੰ ਕੋਈ ਦੂਜਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਜਦ ਮਰਜ਼ੀ ਚੈੱਕ ਕਰ ਸਕਦੇ ਆ, ਕੋਈ ਮੇਰੇ ਖਿਲਾਫ ਕੋਈ ਦੂਜਾ ਵੀ ਕਰੇ, ਮੈਂ ਜ਼ਿੰਮੇਵਾਰ ਹਾਂ ਜੀ।
ਇੱਕ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਕੰਪਿਊਟਰ ਦੀ ਪਰਚੀ ਆਉਂਦੀ, ਉਹ ਸਾਨੂੰ ਪਰਚੀ ਨਹੀਂ ਦਿੰਦੇ।
ਸਰ, ਮੈਂ ਪੂਰੀ ਪਰਚੀ ਦਿੰਦਾ ਆ, ਮੈਂ ਕੋਈ ਲਿਖ ਕੇ ਨਹੀਂ ਕਦੀ ਪਰਚੀ ਦਿੱਤੀ, ਜੋ ਵਿੱਚੋਂ ਨਿਕਲਦਾ ਉਹ ਪਰਚੀ ਦਿੰਦਾ ਆ।
ਠੀਕ ਹੈ ਜੀ।
ਮੇਰੇ ਕੋਲ ਪਰਚੀ ਪਈ, ਉਹਨਾਂ ਤੋਂ ਲੈ ਕੇ ਪਰਚੀ ਫਿਰ ਦਾਣੇ ਦਿੰਦਾ ਹੈ।
ਉਹਨਾਂ ਨੇ ਕਿਹਾ ਕਿ ਇਹਦੀ ਕੋਈ ਬਿਜ਼ਨਸ ਜਾਂਚ ਹੋਣੀ ਚਾਹੀਦੀ ਹੈ, ਤੁਸੀਂ ਜਾਂਚ ਲਈ ਤਿਆਰ ਹੋ ਜੀ?
ਹਾਂਜੀ, ਮੈਨੂੰ ਕੋਈ ਦੂਜਾ ਨਹੀਂ, ਮੈਂ ਕੋਈ ਦੂਸਰਾ ਨਹੀਂ, ਜਾਂਚ ਕਰਾਣੀ ਕਰਾ ਸਕਦੇ ਆ ਜੀ।
ਦੂਜੇ ਪਾਸੇ ਉਹਨਾਂ ਦਾ ਕਹਿਣਾ ਕਿ ਜਦੋਂ ਵੀ ਕੋਈ ਵੀ ਆਵਾਜ਼ ਚੱਕਦਾ ਹੈ ਤੇ ਤੁਹਾਡੇ ਵੱਲੋਂ ਉਹਦੇ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ।
ਸਰ, ਅੱਜ ਤੇ ਤੁਸੀਂ ਜਾ ਕੇ ਪਤਾ ਕਰ ਸਕਦੇ ਆ। ਮੇਰੇ ਵੱਲੋਂ ਮੈਂ ਤਾਂ ਲਿਖ ਕੇ ਦੇਣੇ ਨੂੰ ਤਿਆਰ, ਮੈਂ ਤਿੰਨ ਚਾਰ ਕੁ ਵਾਰ ਕਹਿ ਵੀ ਚੁੱਕਾ, ਇੱਕ ਦੋ ਬੰਦੇ ਆ ਸ਼ਰਾਰਤੀ ਜੋ ਉਹਨਾਂ ਨੂੰ ਭੜਕਾ ਦਿੰਦੇ ਆ, ਔਰ ਮੈਂ ਤਾਂ ਦੇ ਕੇ ਨਹੀਂ, ਮੈਂ ਤਾਂ ਰੱਖ ਕੇ ਨਹੀਂ ਖੁਸ਼, ਮੈਂ ਤਾਂ ਪਹਿਲਾਂ ਹੀ ਛੱਡ ਕੇ ਖੁਸ਼ ਹਾਂ ਜੀ ਇਹ ਕੰਮ।
ਕਿੰਨੇ ਦਾਣੇ ਟੋਟਲ ਮੰਨ ਲਓ ਸਰਕਾਰ ਵੱਲੋਂ ਇੱਕ ਪਰ ਪਰਸਨ ਨੂੰ ਕਿੰਨੇ ਬੰਦੇ ਆਉਂਦੇ?
ਗਿਆਰਾਂ ਪੰਜ ਕਿਲੋ ਆਉਂਦੇ ਆ ਜੀ ਸਰ।
ਟੋਟਲ ਕਿੰਨੇ ਕਾਰਡ ਬਣੇ ਹੋਏ ਨੇ?
ਸੋਰੇ ਕਾਰਡ ਹੈਗੇ ਆ ਜੀ ਪੰਜਾਹ ਕੇ ਬਵੰਜਾ ਕਾਰਡ ਹੈ, ਗਿਆਰਾਂ ਕੁਇੰਟਲ ਕਣਕ ਆਉਂਦੀ ਹੈ ਜੀ ਸਾਰੀ, ਉਹਦੇ ਵਿੱਚੋਂ ਮੈਂ ਕੀ ਦੇਣਾ ਤਾਂ ਕੀ ਰੱਖਣਾ ਹੈ।
ਠੀਕ ਹੈ।